ਜੇ ਤੂੰ ਗੱਭਰੂਆ ਕੈਂਠਾ ਕਢਵਾਇਆ, ਬਈ ਕੈਂਠਾ ਕਢਵਾਇਆ, ਸਾਡੇ ਹਾਰ ਦਾ ਫਿਕਰ ਕਰੀਂ ਵੇ। ਵੇ ਪੈਣ ਪਛੋਂ ਦੀਆਂ ਕਣੀਆਂ, ਵੇ ਪੈਣ ਪਛੋਂ ਦੀਆਂ ਕਣੀਆਂ, ਮੇਰੀ ਜਿੰਦ ਬਿਜਲੀ ਤੋਂ ਡਰੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਜਿਹੀ ਨਾ ਜੋ ਪਾਲੇ ਠਰੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ। ਵੇ ਜੇ ਤੂੰ ਗੱਭਰੂਆ ਦੁੱਧ ਦਾ ਕਟੋਰਾ, ਜੇ ਤੂੰ ਗੱਭਰੂਆ ਦੁੱਧ ਦਾ ਕਟੋਰਾ, ਮੈਂ ਵੀ ਖੰਡ ਮਿਸ਼ਰੀ ਦੀ ਡਲੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਹੀਰ ਪਤਲੀ ਪਤੰਗ ਪਾਲੇ ਠਰੀ ਵੇ। ਵੇ ਜੇ ਤੂੰ ਗੱਭਰੂਆ ਫੁੱਲ ਗੁਲਾਬ ਦਾ, ਜੇ ਤੂੰ ਗੱਭਰੂਆ ਵੇ ਫੁੱਲ ਗੁਲਾਬ ਦਾ, ਮੈਂ ਵੀ ਨਰਮ ਚੰਬੇ ਦੀ ਕਲੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਪਤੰਗ ਪਾਲੇ ਠਰੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ। ਵੇ ਜੇ ਤੂੰ ਗੱਭਰੂਆ ਬਾਗਾਂ ਨੂੰ ਤੁਰਿਆ, ਜੇ ਤੂੰ ਗੱਭਰੂਆ ਬਾਗਾਂ ਨੂੰ ਤੁਰਿਆ, ਮੈਂ ਵੀ ਆਣ ਦਰਾਂ ਵਿੱਚ ਖੜੀ ਵੇ। ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਜਿਹੀ ਨਾ ਜੋ ਪਾਲੇ ਠਰੀ ਵੇ, ਵੇ ਕੁੰਡਾ ਖੋਲ੍ਹ ਬੇਦਰਦਾ। ਵੇ ਜੇ ਤੂੰ ਗੱਭਰੂਆ ਬੀੜਿਆ ਘੋੜਾ, ਜੇ ਤੂੰ ਗੱਭਰੂਆ ਬੀੜਿਆ ਘੋੜਾ, ਮੈਂ ਵੀ ਦੇ ਲੱਤ ਮਗਰੇ ਹੀ ਚੜ੍ਹੀ ਵੇ, ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਪਤੰਗ ਪਾਲੇ ਠਰੀ ਵੇ। ਵੇ ਜੇ ਤੂੰ ਗੱਭਰੂਆ ਮਾਝੇ ਦਿਆ ਜੰਮਿਆ, ਜੇ ਤੂੰ ਗੱਭਰੂਆ ਮਾਝੇ ਦਿਆ ਜੰਮਿਆ, ਮੈਂ ਵੀ ਅਸਲ ਦੁਆਬੇ ਦੀ ਸਰੀ ਵੇ, ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਜਿਹੀ ਨਾ ਜੋ ਪਾਲੇ ਠਰੀ ਵੇ। ਜੇ ਤੂੰ ਗੱਭਰੂਆ ਵੇ ਕੰਗਣਾ ਕਢਾਇਆ, ਜੇ ਤੂੰ ਗੱਭਰੂਆ ਵੇ ਕੰਗਣਾ ਕਢਾਇਆ, ਸਾਡੀਆਂ ਚੂੜੀਆਂ ਦਾ ਫਿਕਰ ਕਰੀਂ ਵੇ, ਵੇ ਕੁੰਡਾ ਖੋਲ੍ਹ ਬੇਦਰਦਾ, ਵੇ ਕੁੰਡਾ ਖੋਲ੍ਹ ਬੇਦਰਦਾ, ਮੇਰੀ ਜਿੰਦ ਬਿਜਲੀ ਤੋਂ ਡਰੀ ਵੇ, ਵੇ ਕੁੰਡਾ ਖੋਲ੍ਹ ਬੇਦਰਦਾ, ਤੇਰੀ ਪਤਲੀ ਜਿਹੀ ਨਾ ਜੋ ਪਾਲੇ ਠਰੀ ਵੇ, ਵੇ ਕੁੰਡਾ ਖੋਲ੍ਹ ਬੇਦਰਦਾ।
ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ।